ਅਗਰ ਦੁਨੀਆ ਦੇ ਵਿੱਚ ਪਿਆਰ ਤੇ ਸਤਿਕਾਰ ਵੰਡਣਾ ਚਾਹੁੰਦੇ ਹੋ, ਅਗਰ ਦੁਨੀਆ ਦੇ ਵਿੱਚ ਦਿਆਲਤਾ ਵੰਡਣੀ ਚਾਹੁੰਦੇ ਹੋ, ਸਭ ਤੋਂ ਪਹਿਲਾਂ ਕੰਮ ਕਰੋ ਕਿ ਆਪਣੇ ਆਪ ਨਾਲ ਸੈਲਫ ਲਵ ਕਰੋ ਤੇ ਆਪਣੇ ਆਪ ਤੇ ਸੈਲਫ ਕੰਪੈਸ਼ਨ ਕਰੋ। ਆਪਣੇ ਆਪ ਤੇ ਦਿਆਲੂ ਰਹੋ, ਆਪਣੇ ਆਪ ਨਾਲ ਪਿਆਰ ਕਰੋ, ਫਿਰ ਸਮਾਜ ਦੇ ਵਿੱਚ ਉਹਦਾ ਅਸਰ ਜਾਊਗਾ। ਜੋ ਕੰਮ ਪਹਿਲਾਂ ਆਪਣੇ ਆਪ ਤੇ ਕਰੋਗੇ, ਜਿਸ ਕੰਮ ਦੇ ਨਾਲ ਤੁਹਾਡਾ ਸਰੀਰ ਜਿਹੋ ਜਿਹਾ ਮਹਿਸੂਸ ਕਰ ਰਿਹਾ ਹੈ, ਉਹੀ ਅਸਰ ਸਮਾਜ ਕਬੂਲਦਾ ਹੈ। ਸੋ ਜੋ ਵੀ ਸੋਚਣਾ ਹੈ, ਉਹ ਬੜੇ ਧਿਆਨ ਦੇ ਨਾਲ ਸੋਚਣਾ ਪਹਿਲਾਂ ਕਿ ਮੇਰਾ ਸਰੀਰ ਇਸ ਤੇ ਕੀ ਰਿਐਕਸ਼ਨ ਦੇ ਰਿਹਾ ਹੈ, ਸਮਾਜ ਵੀ ਉਵੇਂ ਹੀ ਰਿਐਕਸ਼ਨ ਦੇਵੇਗਾ। ਤਾਂ ਕਿਵੇਂ ਅਸੀਂ ਕਰ ਸਕਦੇ ਹਾਂ ਸੈਲਫ ਲਵ ਤੇ ਸੈਲਫ ਕੰਪੈਸ਼ਨ? ਇਹ ਕਿਵੇਂ ਲਿਆ ਸਕਦੇ ਹਾਂ, ਕਿਵੇਂ ਇਸ ਨੂੰ ਵਰਤੋਂ ਵਿੱਚ ਲਿਆਂਦਾ ਜਾ ਸਕਦਾ ਹੈ, ਕਿਵੇਂ ਇਹ ਹੋਂਦ ਵਿੱਚ ਆ ਸਕਦਾ ਹੈ? ਕਈਆਂ ਦੇ ਤਾਂ ਨੇੜੇ ਤੇੜੇ ਵੀ ਨਹੀਂ ਹੁੰਦਾ, ਕਈਆਂ ਨੂੰ ਤਾਂ ਸੈਲਫ ਲਵ ਬਾਰੇ ਪਤਾ ਵੀ ਨਹੀਂ ਹੁੰਦਾ। ਕਈ ਲੋਕ ਨਜਾਇਜ਼ ਹੀ ਆਪਣੇ ਆਪ ਨੂੰ ਨਫ਼ਰਤ ਕਰਦੇ ਰਹਿੰਦੇ ਆ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹ ਆਪਣੇ ਆਪ ਨਾਲ ਨਫ਼ਰਤ ਕਰ ਰਹੇ ਆ। ਮੈਂ ਦੱਸਦਾ ਕਿ ਕਿਹੜੇ-ਕਿਹੜੇ ਕਾਰਨਾਂ ਕਰਕੇ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਕਰਕੇ ਸੈਲਫ ਨਾਲ ਨਫ਼ਰਤ ਹੁੰਦੀ ਹੈ ਤੇ ਉਸ ਨੂੰ ਸੈਲਫ ਲਵ ਦੇ ਵਿੱਚ ਕਿਵੇਂ ਕਨਵਰਟ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਜੇ ਕੋਈ ਕੰਮ ਕਰਨਾ ਤਾਂ ਤੁਸੀਂ ਕਰਨਾ ਹੈ ਕਿ ਤੁਸੀਂ ਲੈਬਲਿੰਗ ਨਹੀਂ ਕਰਨੀ, ਆਪਣੇ ਆਪ ਤੇ ਟੈਗ ਨਹੀਂ ਲਗਾਉਣਾ। ਮਤਲਬ ਸਮਝ ਰਹੇ ਹੋ ਟੈਗ ਲਾਉਣ ਦਾ? ਟੈਗ ਲਾਉਣ ਦਾ ਮਤਲਬ ਇਹ ਹੈ ਕਿ ਕਦੇ ਆਪਣੇ ਆਪ ਨੂੰ ਖੂਹ ਦੇ ਵਿੱਚ ਨਹੀਂ ਰੱਖਣਾ, ਕਦੇ ਇਹ ਨਹੀਂ ਕਹਿਣਾ ਕਿ ਮੈਂ ਮੈਨੂੰ ਗੁੱਸਾ ਛੇਤੀ ਆ ਜਾਂਦਾ ਹੈ, ਮੈਂ ਤਾਂ ਇਹੋ ਜਿਹਾ ਹੀ ਹਾਂ, ਇਹ ਤਾਂ ਮੇਰੇ ਸੁਭਾਅ 'ਚ ਹੈ, ਮੈਂ ਤਾਂ ਸਵੇਰੇ ਲੇਟ ਹੀ ਉੱਠਦਾ, ਯਾਰ ਮੇਰੇ ਤੋਂ ਤਾਂ ਜ਼ਿਆਦਾ ਖਾਧੇ ਬਿਨਾਂ ਰਿਹਾ ਨਹੀਂ ਜਾਂਦਾ, ਮੇਰੇ ਤੋਂ ਤਾਂ ਚਾਹ ਜ਼ਿਆਦਾ ਪੀਤੀ ਜਾਂਦੀ ਹੈ, ਇਹ ਤਾਂ ਮੇਰੀ ਆਦਤ ਹੈ, ਮੈਂ ਤਾਂ ਆਈਂ ਹਾਂ, ਮੈਂ ਤਾਂ ਇੰਨੇ ਕੁ ਮਿੱਤਰ ਰੱਖਦਾ ਹੁੰਦਾ। ਇਹ ਜਿਹੜੇ ਸਾਰੇ ਤੁਸੀਂ ਗੱਲਾਂ ਆਪਣੇ ਆਪ ਨੂੰ ਕਰਦੇ ਹੋ, ਤੁਸੀਂ ਲੈਬਲ ਲਗਾ ਰਹੇ ਹੋ ਆਪਣੇ ਆਪ ਤੇ। ਜਦੋਂ ਬੰਦਾ ਆਪਣੇ ਆਪ ਨੂੰ ਲੈਬਲ ਲਗਾ ਦਿੰਦਾ ਹੈ ਤਾਂ ਉਹ ਬੰਦਾ ਆਪਣੇ ਆਪ ਨੂੰ ਲਿਮਟਿਡ ਕਰ ਲੈਂਦਾ ਹੈ, ਤੇ ਜਦੋਂ ਬੰਦਾ ਲਿਮਟਿਡ ਹੋਇਆ ਤਾਂ ਲਿਮਟਿਡ ਹੀ ਹੋ ਕੇ ਰਹਿ ਜਾਂਦਾ ਹੈ। ਹਮੇਸ਼ਾ ਓਪਨ ਰੱਖੋ, ਕਦੇ ਆਪਣੇ ਆਪ ਨੂੰ ਇਹ ਨਾ ਕਹੋ ਮੈਂ ਤਾਂ ਆਈਂ ਹਾਂ। ਜੇ ਚੇਂਜ ਹੋਣਾ ਤਾਂ ਤੁਸੀਂ ਕਹੋ ਵੀ ਹਾਂ, ਇੱਕ ਸੁਭਾਅ ਹੋ ਸਕਦਾ ਹੈ, ਇੱਕ ਆਦਤ ਹੋ ਸਕਦੀ ਹੈ, ਇੱਕ ਸੋਚ ਹੋ ਸਕਦੀ ਹੈ, ਕੁਝ ਸਮੇਂ ਲਈ ਰਹੇਗੀ ਤੇ ਫਿਰ ਚਲੀ ਜਾਵੇਗੀ, ਪਰ ਇਹ ਖਿਣ ਭੰਗੂਰ ਹੈ, ਥੋੜੇ ਸਮੇਂ ਦੇ ਲਈ ਹੈ, ਕੁਝ ਸਮੇਂ ਬਾਅਦ ਇਹ ਛੱਡ ਜਾਵੇਗੀ। ਹਾਂ, ਤੁਸੀਂ ਜੇ ਅੰਦਰੋਂ ਚਾਹੋ ਤਾਂ। ਜੇ ਤੁਸੀਂ ਆਪਣੇ ਆਪ ਨੂੰ ਲੈਬਲ ਲਗਾਇਆ, ਤੁਸੀਂ ਕਦੇ ਵੀ ਸੈਲਫ ਲਵ ਨਹੀਂ ਕਰ ਸਕਦੇ, ਆਪਣੇ ਆਪ ਨੂੰ ਪਿਆਰ ਨਹੀਂ ਕਰ ਸਕਦੇ, ਆਪਣੇ ਆਪ ਤੇ ਕੰਪੈਸ਼ਨ ਨਹੀਂ ਕਰ ਸਕਦੇ। ਕਦੇ ਵੀ ਆਪਣੇ ਆਪ ਨੂੰ ਲੈਬਲ ਨਾ, ਕਦੇ ਵੀ ਆਪਣੇ ਆਪ ਤੇ ਲੈਬਲ ਨਾ ਲਗਾਓ, ਕਿਸੇ ਵੀ ਪ੍ਰਕਾਰ ਦਾ ਲੈਬਲ ਨਾ ਲਗਾਓ ਕਿ ਮੈਂ ਤਾਂ ਆਈਂ ਹਾਂ। ਦੂਜੇ ਨੰਬਰ ਤੇ, ਉਹ ਕਿਹੜਾ ਬੰਦਾ ਜਿਹੜਾ ਗਲਤੀਆਂ ਨਹੀਂ ਕਰਦਾ? ਦੁਨੀਆ ਤੇ ਹਰੇਕ ਇਨਸਾਨ, ਦੁਨੀਆ ਤੇ ਹਰੇਕ ਪਹੁੰਚਿਆ ਇਨਸਾਨ, ਵੱਡੇ ਤੋਂ ਵੱਡਾ ਇਨਸਾਨ, ਬੁਲੰਦੀਆਂ ਨੂੰ ਹਾਸਲ ਕਰਨ ਵਾਲਾ ਇਨਸਾਨ, ਜ਼ਮੀਨਾਂ ਸਰ ਕਰਨ ਵਾਲਾ ਇਨਸਾਨ, ਸਮੁੰਦਰਾਂ ਨੂੰ ਖੋਜਣ ਵਾਲਾ ਇਨਸਾਨ, ਗਲਤੀ ਹਰੇਕ ਬੰਦਾ ਕਰਦਾ ਹੈ। ਵੱਡੀ ਗੱਲ ਕੀ ਹੁੰਦੀ ਹੈ? ਆਪਣੀ ਗਲਤੀ ਨੂੰ ਮੰਨਣਾ। ਜੇ ਆਪਾਂ ਗਲਤੀ ਕਰਕੇ ਆਪਣੀ ਗਲਤੀ ਮੰਨਦੇ ਹਾਂ ਤਾਂ ਆਪਣੇ ਵਿੱਚ ਸੈਲਫ ਲਵ ਪੈਦਾ ਹੋਊਗਾ। ਜੇ ਤੁਸੀਂ ਗਲਤੀ ਕਰਕੇ ਮੰਨਦੇ ਨਹੀਂ, ਇਹਦਾ ਮਤਲਬ ਤੁਸੀਂ ਆਪ ਨੂੰ ਆਪਣੇ ਆਪ ਨੂੰ ਵੱਡਾ ਸਮਝ ਰਹੇ ਹੋ।
ਤੁਸੀਂ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰ ਰਹੇ। ਗਲਤੀ ਹਰੇਕ ਹੁੰਦੀ ਹੈ। ਸਗੋਂ ਦੀ ਰੂਲ ਤਾਂ ਇਹ ਕਹਿੰਦਾ, ਜਿਹੜਾ ਬੰਦਾ ਗਲਤੀ ਨਹੀਂ ਕਰਦਾ, ਉਹ ਬੰਦਾ ਤਰੱਕੀ ਕਰ ਹੀ ਨਹੀਂ ਸਕਦਾ। ਗਲਤੀਆਂ ਦੇ ਨਾਲ ਹੀ ਤਰੱਕੀਆਂ ਹੁੰਦੀਆਂ ਨੇ, ਗਲਤੀਆਂ ਤਰੱਕੀਆਂ ਦੇ ਰਸਤੇ ਵਿੱਚ ਆਉਂਦੀਆਂ ਨੇ। ਜੇ ਗਲਤੀ ਨਾ ਕਰਾਂਗੇ ਤਾਂ ਤਰੱਕੀ ਨਹੀਂ ਮਿਲੇਗੀ, ਮੰਜ਼ਿਲ ਤੇ ਨਹੀਂ ਪਹੁੰਚਾਂਗੇ। ਬਸ ਉਹ ਗਲਤੀ ਨੂੰ ਮੰਨੋ, ਹਾਂ ਮੇਰੇ ਤੋਂ ਗਲਤੀ ਹੋਈ ਆ, ਉਹਨੂੰ ਸੁਧਾਰ ਕਰਕੇ ਚੱਲੋ। ਜੇ ਤੁਸੀਂ ਗਲਤੀ ਨਾ ਮੰਨੋਗੇ ਤਾਂ ਇਹਦਾ ਮਤਲਬ ਤੁਹਾਡੇ ਵਿੱਚ ਹਉਮੈ, ਆਕੜ ਹੈ, ਤੁਸੀਂ ਆਪਣੇ ਆਪ ਨੂੰ ਕਹਿ ਨਹੀਂ ਰਹੇ ਕਿ ਮੈਂ ਗਲਤੀ ਕਰ ਸਕਦਾ। ਉੱਥੇ ਸੈਲਫ ਲਵ ਨਹੀਂ ਪੈਦਾ ਹੋਊਗਾ, ਆਪਣੇ ਆਪ ਦੇ ਲਈ ਪਿਆਰ ਨਹੀਂ ਪੈਦਾ ਹੋਊਗਾ। ਜੇ ਆਪਣੇ ਆਪ ਲਈ ਪਿਆਰ ਨਹੀਂ ਪੈਦਾ ਹੋਇਆ ਤਾਂ ਸਮਾਜ ਲਈ ਵੀ ਨਹੀਂ ਹੋਏਗਾ। ਤੀਜੀ ਗੱਲ, ਨੈਵਰ ਕ੍ਰਿਟਿਸਾਈਜ਼ ਐਨੀਬਾਡੀ। ਮੈਂ ਸਕਾਰਾਤਮਕ ਕ੍ਰਿਟਿਸਿਜ਼ਮ ਦੀ ਗੱਲ ਨਹੀਂ ਕਰ ਰਿਹਾ, ਸਕਾਰਾਤਮਕ ਆਲੋਚਨਾ ਦੀ ਗੱਲ ਨਹੀਂ ਕਰ ਰਿਹਾ, ਮੈਂ ਨਕਾਰਾਤਮਕ ਆਲੋਚਨਾ ਦੀ ਗੱਲ ਕਰ ਰਿਹਾ, ਨੈਗੇਟਿਵ ਕ੍ਰਿਟਿਸਿਜ਼ਮ ਆਫ ਐਨੀਬਾਡੀ। ਜਦੋਂ ਅਸੀਂ ਨਕਾਰਾਤਮਕ ਕ੍ਰਿਟਿਸਿਜ਼ਮ ਕਰਦੇ ਹਾਂ ਕਿਸੇ ਦਾ ਵੀ, ਅਸੀਂ ਪਤਾ ਕੀ ਸਮਝ ਰਹੇ ਹੁੰਦੇ ਹਾਂ ਕਿ ਮੇਰੇ ਤੋਂ ਉੱਤੇ ਕੋਈ ਨਹੀਂ। ਹਉਮੈ ਦੇ ਨਾਲ ਭਰਿਆ ਹੁੰਦਾ ਬੰਦਾ ਵੀ ਮਤਲਬ ਦੁਨੀਆ ਤੇ ਕੋਈ ਬੰਦਾ ਮੇਰੇ ਤੋਂ ਉੱਤੇ ਨਹੀਂ। ਜਿਹਦੇ ਬਾਰੇ ਅਸੀਂ ਕ੍ਰਿਟਿਸਿਜ਼ਮ ਕਰ ਰਹੇ ਹਾਂ, ਨਕਾਰਾਤਮਕ ਕ੍ਰਿਟਿਸਿਜ਼ਮ ਕਰ ਰਹੇ ਹਾਂ, ਅਸੀਂ ਮਨ ਦੇ ਵਿੱਚ ਇਹੀ ਸੋਚ ਰਹੇ ਹਾਂ। ਜਦੋਂ ਬੰਦਾ ਨਕਾਰਾਤਮਕ ਕ੍ਰਿਟਿਸਿਜ਼ਮ ਕਰਦਾ, ਕਿਸੇ ਦਾ ਆਲੋਚਨਾ ਕਰਦਾ, ਉਹ ਬੰਦਾ ਖੁਦ ਨੂੰ ਕਦੇ ਪਿਆਰ ਨਹੀਂ ਕਰ ਸਕਦਾ। ਉਹ ਬੰਦਾ ਖੁਦ ਨੂੰ ਪਿਆਰ ਨਹੀਂ ਕਰੇਗਾ ਤਾਂ ਸਮਾਜ ਨੂੰ ਪਿਆਰ ਵੀ ਨਹੀਂ ਕਰੇਗਾ। ਜਦੋਂ ਬੰਦਾ ਕ੍ਰਿਟਿਸਾਈਜ਼ ਕਰਦਾ, ਉਹਦੇ ਵਿੱਚ ਹਾਰਮੋਨ ਉਹੋ ਜਿਹੇ ਨਿਕਲਦੇ ਆ, ਉਹ ਹਾਰਮੋਨ ਉਸ ਨੂੰ ਖੁਦ ਨੂੰ ਪ੍ਰਭਾਵਿਤ ਕਰਦੇ ਆ, ਨਾਲ ਉਹ ਪੂਰੇ ਹਾਰਮੋਨ ਪੂਰੇ ਸਮਾਜ ਨੂੰ ਪ੍ਰਭਾਵਿਤ ਕਰਦੇ ਆ। ਇਸ ਕਰਕੇ ਨੈਗੇਟਿਵ ਕ੍ਰਿਟਿਸਿਜ਼ਮ ਦੇ ਵਿੱਚ ਕਦੇ ਨਹੀਂ ਪੈਣਾ। ਸਕਾਰਾਤਮਕ ਕ੍ਰਿਟਿਸਿਜ਼ਮ, ਪੋਜ਼ਿਟਿਵ ਕ੍ਰਿਟਿਸਿਜ਼ਮ, ਜਿਸ ਨਾਲ ਕੁਝ ਨਿਕਲਦਾ ਹੈ, ਕਿਸੇ ਨਾ ਕਿਸੇ ਦਾ ਫਾਇਦਾ ਹੁੰਦਾ ਹੈ, ਉਹ ਆਲੋਚਨਾਤਮਕ ਅਧਿਐਨ ਕਰਦੇ ਹੀ ਰਹਿਣਾ ਚਾਹੀਦਾ। ਉਹਦੇ ਬਾਰੇ ਆਪਾਂ ਨਹੀਂ ਤੁਹਾਨੂੰ ਕਦੇ ਵੀ ਨਹੀਂ ਕਰਨਾ, ਉਹ ਜ਼ਰੂਰੀ ਹੈ। ਤੇ ਚੌਥੇ ਨੰਬਰ ਤੇ ਇੰਪਰਫੈਕਸ਼ਨ। ਕੋਈ ਵੀ ਬੰਦਾ ਸਮਾਜ ਤੇ ਪਰਫੈਕਟ ਨਹੀਂ ਹੈ, ਸੰਪੂਰਨ ਨਹੀਂ ਹੈ, ਸਰਬ ਕਲਾ ਸੰਪੰਨ ਨਹੀਂ ਹੈ। ਈਵਨ ਕੁਦਰਤ ਦੇ ਵੱਲ ਧਿਆਨ ਮਾਰੋ ਤਾਂ ਤੁਸੀਂ ਦੇਖੋਗੇ ਇੱਕ ਦਰਖਤ ਦੇ ਪੱਤੇ ਨਹੀਂ ਮਿਲਦੇ ਹੁੰਦੇ ਇੱਕ ਦੂਜੇ ਨਾਲ। ਤੁਸੀਂ ਪਹਾੜ ਵੱਲ ਧਿਆਨ ਮਾਰੋਗੇ, ਪਹਾੜ ਵੀ ਉਗੜ ਦੁਗੜ ਹੁੰਦਾ ਹੈ। ਤੁਸੀਂ ਜੰਗਲ ਵੱਲ ਧਿਆਨ ਮਾਰੋਗੇ, ਜੰਗਲ ਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੇ ਦਰਖਤ, ਉੱਚਾ ਨੀਵਾਂ ਥਾਂ, ਕੁਛ ਵੀ ਨੇਚਰ ਦੇ ਵਿੱਚ ਪਰਫੈਕਟ ਨਹੀਂ ਹੈ। ਫਿਰ ਤੁਸੀਂ ਪਰਫੈਕਟ ਕਿਵੇਂ ਹੋ ਸਕਦੇ ਹੋ? ਕਿਉਂ ਇਹ ਵਹਿਮ ਪਾਲੀ ਬੈਠੇ ਹੋ ਕਿ ਤੁਸੀਂ ਪਰਫੈਕਟ ਹੋ? ਕੋਈ ਵੀ ਇਨਸਾਨ ਇੱਥੇ ਪਰਫੈਕਟ ਨਹੀਂ ਹੈ, ਗਲਤੀਆਂ ਹਰੇਕ ਬੰਦਾ ਕਰੂਗਾ। ਜੇ ਤੁਸੀਂ ਪਰਫੈਕਸ਼ਨ ਦੇ ਚੱਕਰ 'ਚ ਪਏ ਹੋ ਵੀ ਮੈਂ ਕਿਉਂ ਨਹੀਂ ਕਰ ਪਾ ਰਿਹਾ ਇਹ ਪਰਫੈਕਸ਼ਨ ਦਾ ਕੰਮ, ਤੁਸੀਂ ਨਹੀਂ ਕਰ ਪਾਓਗੇ। ਉਸ ਕਰਕੇ ਆਪਣੇ ਆਪ ਨੂੰ ਕੋਸੋ ਨਾ, ਇਹ ਮੰਨ ਕੇ ਚੱਲੋ ਕਿ ਇਨਪਰਫੈਕਸ਼ਨ ਆਊਗੀ। ਤਾਂ ਤੁਸੀਂ ਜੇ ਮੰਨ ਗਏ ਚੀਜ਼ ਵੀ ਹਰੇਕ ਚੀਜ਼ ਦੇ ਵਿੱਚ ਇੰਪਰਫੈਕਸ਼ਨ ਹੈ, ਤਾਂ ਉਦੋਂ ਤੁਸੀਂ ਆਪਣੇ ਆਪ ਨਾਲ ਪਿਆਰ ਕਰਨਾ ਸ਼ੁਰੂ ਕਰ ਦਿਓਗੇ। ਆਪਣੇ ਆਪ ਦੇ ਪ੍ਰਤੀ ਨੈਗੇਟਿਵ ਬੰਦਾ ਉਦੋਂ ਹੁੰਦਾ ਹੈ ਜਦੋਂ ਲੱਗਦਾ ਹੈ ਕਿ ਮੈਂ ਇਹ ਕੰਮ ਕਿਉਂ ਨਹੀਂ ਕਰ ਪਾਇਆ, ਮੈਂ ਐਡਾ ਵੱਡਾ, ਮੈਂ ਐਡਾ ਤਕੜਾ, ਮੈਂ ਐਡਾ ਗੁਣੀ ਗਿਆਨੀ, ਮੈਂ ਕਿਉਂ ਨਹੀਂ ਕਰ ਪਾਇਆ। ਉਦੋਂ ਆਪਣੇ ਆਪ ਦੇ ਨਾਲ ਨਫ਼ਰਤ ਸ਼ੁਰੂ ਹੁੰਦੀ ਹੈ।
ਉਹ ਨਫ਼ਰਤ ਇਹਨਾਂ ਚੀਜ਼ਾਂ ਨੂੰ ਅੱਗੇ ਰੱਖ ਕੇ ਮਿਟਾ ਸਕਦੇ ਹਾਂ। ਤੇ ਰੋਜ਼ ਤੁਸੀਂ ਉੱਠ ਕੇ ਹੀ ਕਹਿਣਾ ਕਿ ਭਾਵੇਂ ਮੈਂ ਬਹੁਤ ਸਾਰੀਆਂ ਨਿਕੰਮੀਆਂ ਚੀਜ਼ਾਂ ਨਾਲ ਭਰਿਆ ਹੋਇਆ ਹਾਂ, ਪਰ ਉਹ ਇੱਕ ਸੋਚ ਹੈ, ਉਹ ਖਿਣ ਭੰਗੂਰ ਹੈ, ਉਹ ਆਈ ਤੇ ਚਲੀ ਜਾਵੇਗੀ, ਉਹ ਇੱਕ ਆਦਤ ਹੈ। ਮੈਂ ਉਹਨਾਂ ਦੇ ਸੁਧਾਰ ਕਰਕੇ ਨਵੀਆਂ ਨਵੀਆਂ ਬੁਲੰਦੀਆਂ ਨੂੰ ਛੂਵਾਂਗਾ, ਚੰਗੀਆਂ ਚੰਗੀਆਂ ਚੀਜ਼ਾਂ ਪ੍ਰਾਪਤ ਕਰਾਂਗਾ। ਇਹ ਤੁਸੀਂ ਜੇ ਆਪਣੇ ਆਪ ਨਾਲ ਗੱਲਾਂ ਕਰਕੇ ਇਹ ਗੱਲ ਕਹੋਗੇ ਆਪਣੇ ਆਪ ਨੂੰ ਤਾਂ ਇਹ ਹੋ ਜਾਊਗਾ। ਸੋ ਸੈਲਫ ਲਵ, ਸੈਲਫ ਕੰਪੈਸ਼ਨ, ਇਹਨਾਂ ਚਾਰ ਚੀਜ਼ਾਂ ਨੂੰ ਆਪਣੇ ਤੇ ਲਾਗੂ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਨਜ਼ਰ ਆਉਣਗੀਆਂ ਸਮਾਜ ਦੇ ਵਿੱਚ, ਕਿਉਂਕਿ ਤੁਹਾਡੇ ਤੇ ਪ੍ਰਿਜ਼ਮ ਜਿਹੜਾ ਹੋਊਗਾ, ਤੁਹਾਡੇ ਤੇ ਜਿਹੜਾ ਸੀਸਾ ਲੱਗ ਜੂ ਅੱਖਾਂ ਤੇ, ਤੁਹਾਡੇ ਐਨਕ ਲੱਗ ਜੂਗੀ ਉਸ ਤਰੀਕੇ।